ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਜੀ, ਪਾਠ ਕਰਦੇ ਹਾਂ ਆਪਾਂ, ਉਦੋਂ ਆਪਾਂ ਨੂੰ ਨਾ ਗੁਰਬਾਣੀ ਵਿੱਚ ਬਹੁਤ ਵਾਰ ਅਚਰਜ ਆਉਂਦਾ ਹੈ। ਕੋਈ ਅਚਰਜ ਪੜ੍ਹਦਾ ਹੈ, ਕੋਈ ਅਚਰਜ ਪੜ੍ਹਦਾ ਹੈ ਨਾ। ਉੱਥੇ ਆਪਣੇ ਸਾਰੀ ਗੁਰਬਾਣੀ ਵਿੱਚ ਅਚਰਜ ਪੜ੍ਹਨਾ ਅਤੇ ਸਿਰਫ ਦੋ ਥਾਵੇਂ ਆਪਾਂ ਨੇ ਅਚਰਜ ਪੜ੍ਹਨਾ। ਉਹ ਕਿੱਥੇ ਆਈ? ਇੱਕ ਤਾਂ ਹੈਗਾ ਆਪਣਾ ਧਨਾਸਰੀ ਮਹੱਲਾ ਤੀਜਾ, ਛੇ ਸੌ ਤਰੇਹਠ ਅੰਗ 'ਤੇ ਧਨਾਸਰੀ ਮਹੱਲੇ ਵਿੱਚ, ਇੱਕ ਆਪਣਾ ਹੈਗਾ ਬਿਲਾਵਲ ਰਾਗ 'ਚ। ਧਨਾਸਰੀ ਮਹੱਲਾ ਤੀਜਾ ਵਿੱਚ ਹੈਗਾ ਏਕ ਅਚਰਜ ਜੋਨ ਦੇਖੋ ਭਾਈ ਦੁਵਿਧਾ ਮਾਰ ਹਰ ਮਨ ਵਸਾਈ। ਦੂਜਾ ਆਪਾਂ ਨੇ ਪੜ੍ਹਨਾ ਅਚਰਜ ਬਿਲਾਵਲ ਰਾਗ 'ਚ, ਇਹ ਹੈਗਾ ਅੱਠ ਸੌ ਤਿੰਨ ਅੰਗ 'ਤੇ ਜੀ। ਸਖੀ ਸਹੇਲੀ ਰਾਮ ਰੰਗ ਰਾਤੀ, ਮਨ ਤਨ ਇੱਛ ਪੁਜਾਏ, ਨਾਨਕ ਅਚਰਜ ਅਚਰਜ ਸਿਉ ਮਿਲਿਆ, ਕਹਿਣਾ ਕਛੂ ਨਾ ਜਾਏ। ਸਿਰਫ ਆਪਾਂ ਨੇ ਗੁਰਬਾਣੀ ਵਿੱਚ ਦੋ ਥਾਵੇਂ ਹੀ ਅਚਰਜ ਪੜ੍ਹਨਾ, ਬਾਕੀ ਸਾਰੀ ਗੁਰਬਾਣੀ ਦੇ ਵਿੱਚ ਆਪਾਂ ਨੇ ਅਚਰਜ ਪੜ੍ਹਨਾ ਇਹਨੂੰ। ਇਹਦੇ ਵਿੱਚ ਅਚਰਜ ਤਾਂ ਪੜ੍ਹਨਾ, ਅਰਥ ਸਾਰੇ ਕਿਤੇ ਇੱਕੋ ਇੱਕੋ ਨੇ ਇਹਨਾਂ ਦੇ, ਬਸ ਆਪਾਂ ਨੇ ਨਾ ਲੈਅ ਦੇ ਮੁਤਾਬਕ ਪੜ੍ਹਨਾ। ਆਪਾਂ ਨੇ ਲੈਅ ਦੇ ਮੁਤਾਬਕ ਆਪਾਂ ਨੇ ਸਿਰਫ ਦੋ ਥਾਵੇਂ ਅਚਰਜ ਪੜ੍ਹਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।